ਸੁਖਬੀਰ ਸਿੰਘ ਬਾਦਲ ਨੇ new Zealand nagar kirtan ਦੀ ਖਬਰਾਂ ਤੇ ਵੱਡਾ ਬਿਆਨ ਦਿੱਤਾ। ਆਓ ਤੁਹਾਨੂੰ ਦੱਸਦੇ ਹਾਂ ਬਾਦਲ ਸਾਹਿਬ ਨੇ ਕੀ ਕਿਹਾ। ਨਿਊਜ਼ੀਲੈਂਡ ਦੇ ਦੱਖਣੀ ਆਕਲੈਂਡ ਵਿੱਚ ਕੱਲ੍ਹ ਸਥਾਨਕ ਪ੍ਰਦਰਸ਼ਨਕਾਰੀਆਂ ਵੱਲੋਂ ਸ਼ਾਂਤੀਮਈ ਨਗਰ ਕੀਰਤਨ ਜਲੂਸ ਵਿੱਚ ਵਿਘਨ ਪਾਉਣ ਦੀ ਮੈਂ ਸਖਤ ਨਿੰਦਾ ਕਰਦਾ ਹਾਂ। ਨਗਰ ਕੀਰਤਨ ਇੱਕ ਪਵਿੱਤਰ ਸਿੱਖ ਪਰੰਪਰਾ ਹੈ। ਇਸ ਖੁਸ਼ੀ ਭਰੀ ਧਾਰਮਿਕ ਪਰੇਡ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭਜਨ ਗਾਏ ਜਾਂਦੇ ਨੇ, ਜੋ ਸ਼ਰਧਾ, ਏਕਤਾ ਅਤੇ ਸਾਰੀ ਮਨੁੱਖਤਾ ਨਾਲ ਅਸੀਸਾਂ ਸਾਂਝੀਆਂ ਕਰਦੇ ਹਨ। ਮੈਨੂੰ ਇਹ ਦੇਖ ਕੇ ਖੁਸ਼ੀ ਹੋ ਰਹੀ ਹੈ ਕਿ ਸਿੱਖ ਭਾਈਚਾਰੇ ਨੇ ਭੜਕਾਹਟ ਦੇ ਬਾਵਜੂਦ ਸ਼ਾਨਦਾਰ ਸੰਯਮ ਅਤੇ ਸਰਬੱਤ ਦਾ ਭਲਾ ਸੋਚਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਚੜ੍ਹਦੀ ਕਲਾ ਅਤੇ ਸਰਬੱਤ ਦਾ ਭਲਾ ਸਿੱਖਿਆ ਦੇ ਅਨੁਸਾਰ। ਅਜਿਹੀ ਧਮਕੀ ਧਾਰਮਿਕ ਆਜ਼ਾਦੀ ਅਤੇ ਵਿਸ਼ਵਵਿਆਪੀ ਭਾਈਚਾਰੇ ਦੀ ਭਾਵਨਾ ਨੂੰ ਖਤਰਾ ਪ੍ਰਦਾਨ ਕਰਦੀ ਹੈ। ਮੈਂ ਮਾਨਯੋਗ ਵਿਦੇਸ਼ ਮੰਤਰੀ ਐਸ ਜੈਕਿਸ਼ਨ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਮਨ ਉਹ ਇਸ ਮਸਲੇ ਨੂੰ ਨਿਊਜ਼ੀਲੈਂਡ ਸਰਕਾਰ ਕੋਲ ਉਠਾਉਣ ਅਤੇ ਭਾਰਤੀ ਪ੍ਰਵਾਸੀਆਂ ਦੇ ਅਧਿਕਾਰਾਂ ਦੀ ਰੱਖਿਆ ਲਈ ਸਖਤ ਉਪਾਅ ਕੀਤੇ ਜਾਣ ਅਤੇ ਅਜਿਹੀਆਂ ਘਟਨਾਵਾਂ ਦੇ ਮੁੜ ਵਾਪਰਨ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਜਾਣ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਪਿਛਲੇ ਦਿਨੀ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਲੰਘਦਾ ਪਿਆ ਸੀਗਾ ਜੀ, ਜਿਸ ਦੇ ਵਿੱਚ ਲੋਕਾਂ ਨੇ ਜੋ ਹੈ ਨਿਊਜ਼ੀਲੈਂਡ ਦੇ ਸਥਾਨੀ ਨਿਵਾਸੀਆਂ ਨੇ ਜੋ ਹੈ ਪ੍ਰਦਰਸ਼ਨ ਕੀਤਾ, ਰੋਕਿਆ ਉਹਨਾਂ ਨੂੰ, ਪਰ ਸਿੱਖਾਂ ਨੇ ਜੋ ਹੈ ਆਪਣਾ ਟੈਂਪਰ ਲੂਸ ਨਹੀਂ ਕੀਤਾ ਤੇ ਉਹਨਾਂ ਨੇ ਜੋ ਹੈ ਬ ਡਟ ਕੇ ਸਾਹਮਣਾ ਕੀਤਾ। ਨਿਊਜ਼ੀਲੈਂਡ ਦੇ ਭੜਕਰ ਜਿਹੜੇ ਬੰਦੇ ਹੈਗੇ ਉਹਨਾਂ ਨੇ ਭੜਕਾਇਆ ਸੀਗਾ ਤੇ ਉਹ ਜੋ ਹੈ ਇੱਕ ਤਰ੍ਹਾਂ ਦਾ ਹੁੰਕਾਰਾ ਮਾਰਦੇ ਪਏ ਸੀਗੇ, ਡਾਂਸ ਜਿਹਾ ਕਰਦੇ ਪਏ ਸੀਗੇ ਤੇ ਉਹਨਾਂ ਨੇ ਜੋ ਹੈ ਸਿੱਖਾਂ ਨੂੰ ਭੜਕਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਸਾਡੇ ਸਿੱਖਾਂ ਨੇ ਜੋ ਹੈ ਨਹੀਂ ਭੜਕੇ। ਤੇ ਇਹ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਤੇ ਉਹਨਾਂ ਨੇ ਕਿਹਾ ਮੈਨੂੰ ਖੁਸ਼ੀ ਹੋਈ ਕਿ ਸਾਡੇ ਜੋ ਹੈ ਨੇ ਭੜਕਾਉਣ ਤੋਂ ਬਾਅਦ ਵੀ ਸਿੱਖ ਨਹੀਂ ਭੜਕੇ, ਪਰ ਇੱਦਾਂ ਦੀ ਜਿਹੜੀ ਘਟਨਾਵਾਂ ਹੈਗੀ ਇਸ ਦੀ ਉਹਨਾਂ ਨੇ ਸਖਤ ਨਿੰਦਾ ਕੀਤੀ ਹੈ ਤੇ ਜਿਹੜੇ ਸ਼ੰਕਰ ਹੈਗੇ, ਜੇ ਸ਼ੰਕਰ ਡਾਕਟਰ, ਉਹਨਾਂ ਨੂੰ ਕਿਹਾ ਹੈਗਾ ਕਿ ਇਸ ਮਸਲੇ ਦੀ ਜਾਂਚ ਕੀਤੀ ਜਾਵੇ ਤੇ ਸਿੱਖਾਂ ਦੇ ਜਿਹੜੇ ਪ- ਹੈ ਪ੍ਰਵਾਸੀ ਗਏ ਹੈਗੇ ਫੋਰਨ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਉਹਨਾਂ ਦੀ ਰੱਖਿਆ ਕੀਤੀ ਜਾਵੇ। ਵੱਡੀ ਗੱਲ ਕਹੀ ਸੁਖਬੀਰ ਸਿੰਘ ਬਾਦਲ ਨੇ। ਤੁਹਾਨੂੰ ਦੱਸ ਦਈਏ ਜੀ, ਇਹ ਮਸਲਾ ਜਿਹੜਾ ਬੜਾ ਭਖਿਆ ਹੋਇਆ ਹੈ ਕਿਉਂਕਿ ਦੋ ਦੇਸ਼ਾਂ ਦੇ ਵਿੱਚ ਦਾ ਮਸਲਾ ਹੈਗਾ ਤੇ ਇਸ ਨੂੰ ਅ, ਬੜੀ ਟਾਈਟਲੀ ਦੇਖਣਾ ਚਾਹੀਦਾ ਹੈਗਾ ਤੇ ਸਿੱਖਾਂ ਦੀ ਰੱਖਿਆ ਕਰਨੀ ਚਾਹੀਦੀ ਹੈਗੀ ਹੈ ਜੀ। ਇਹ ਤੁਹਾਨੂੰ ਜਾਂਦੇ ਜਾਂਦੇ ਦੱਸ ਦਈਏ, ਸੁਖਬੀਰ ਸਿੰਘ ਬਾਦਲ ਨੇ new zealand nagar kirtan ਦੀ ਖਬਰਾਂ ਉੱਤੇ ਵੱਡਾ ਬਿਆਨ ਦਿੱਤਾ।